ਸਮੂਹ ਮਸੀਹ ਕਲੀਸਿਆਵਾਂ ਨੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਨੂੰ ਸਮਰਪਿਤ ਸੂਬਾ ਪੱਧਰੀ ਸ਼ੋਭਾ ਯਾਤਰਾ ਕੱਢੀ। ਜਲੰਧਰ ਡਾਇਓਸਿਸ ਦੇ ਸੰਚਾਲਕ ਬਿਸ਼ਪ ਅਗਨੈਲੋ ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਮੂਲੀਅਤ। ਧਾਰੀਵਾਲ ਵਿਖੇ ਪੰਜਾਬ ਭਰ ਦੀਆਂ ਸਮੂਹ ਮਸੀਹ ਕਲੀਸਿਆਵਾਂ ਵੱਲੋਂ ਸੰਤਨੀ ਤਰੇਜਾ ਕੈਥੋਲਿਕ ਚਰਚ ਧਾਰੀਵਾਲ ਸੋਹਲ ਦੇ ਮੁੱਖ ਪ੍ਰਬੰਧਕ ਫਾਦਰ ਜੋਸ ਪਡਿਆਟੀ ਡੀਨ ਧਾਰੀਵਾਲ ਦੀ ਪ੍ਰਧਾਨਗੀ ਹੇਠ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਯਿਸੂ ਰਾਜਾ ਗਿਰਜਾ ਘਰ ਫਤਿਹ ਨੰਗਲ ਤੋਂ ਕੱਢੀ ਗਈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਮਸੀਹ ਸੰਗਤਾਂ ਨੇ ਭਾਗ ਲੈ ਕੇ ਕ੍ਰਿਸਮਸ ਦੀ ਸ਼ੋਭਾ ਯਾਤਰਾ ਦੀ ਸ਼ਾਨ ਨੂੰ ਵਧਾਇਆ, ਜਿਸ ਦੀ ਅਗਵਾਈ ਸੰਤਨੀ ਤਰੇਜਾ ਕੈਥੋਲਿਕ ਚਰਚ ਧਾਰੀਵਾਲ ਦੇ ਫਾਦਰ ਅਤੇ ਡੀਨ ਜੋਸ ਪਡਿਆਟੀ ਅਤੇ ਫਾਦਰ ਵਿਲੀਅਮ ਡੀਨ ਕਾਨੂੰਵਾਨ, ਕੋਆਰਡੀਨੇਟਰ ਰਾਕੇਸ਼ ਵਿਲੀਅਮ, BJP ਘੱਟ ਗਿਣਤੀ ਸੇਲ ਪੰਜਾਬ ਦੇ ਪ੍ਰਧਾਨ ਥਾਮਸ ਮਸੀਹ ਅਤੇ ਜੋਨ ਹੋਰਾ ਵੱਲੋਂ ਕੀਤੀ ਗਈ। ਕਈ ਹੋਰ ਚਰਚਾਂ ਦੇ ਮੁੱਖ ਪਾਸਟਰ ਸਹਿਬਾਨਾਂ ਵੱਲੋਂ ਵਿਸ਼ੇਸ਼ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਪ੍ਰਸਿੱਧ ਸਮਾਜ ਸੇਵੀ ਡਾਕਟਰ ਕਮਲਜੀਤ ਸਿੰਘ ਕੇਹੇ ਵੀ ਆਪਣੇ ਸਾਥੀਆਂ ਨਾਲ ਪਹੁੰਚੇ। ਉਹਨਾਂ ਵੱਲੋਂ ਮਸੀਹ ਭਾਈਚਾਰੇ ਦੇ ਵੱਖ ਵੱਖ ਆਗੂਆਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ।
ਅੱਜ ਧਾਰੀਵਾਲ ਸ਼ਹਿਰ ਦੇ ਸਾਰੇ ਈਸਾਈ ਭਾਈਚਾਰੇ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਹਨ। ਇਹ ਦਿਹਾੜਾ ਪਿਆਰ ਦਾ ਸੰਦੇਸ਼, ਮੁਹੱਬਤ ਦਾ ਸੰਦੇਸ਼ ਦਿੰਦਾ ਹੈ ਤੇ ਜਿਸ ਤਰ੍ਹਾਂ ਖੁਦਾ ਸਾਨੂੰ ਪਿਆਰ ਕੀਤਾ ਹੈ, ਅਸੀਂ ਵੀ ਇੱਕ ਦੂਸਰੇ ਦੇ ਲਈ ਉਸ ਪਿਆਰ ਵਿਖਾਉਂਦੇ ਹੋਏ ਸ਼ਾਂਤੀ ਦਾ, ਅਮਨ ਚੈਨ ਦਾ ਪੈਗਾਮ ਦੇ ਕੇ ਅਸੀਂ ਅੱਜ ਧਾਰੀਵਾਲ ਸ਼ਹਿਰ ਦੇ ਵਿੱਚੋਂ ਇਹ ਸ਼ੋਭਾ ਯਾਤਰਾ ਕੱਢ ਰਿਹਾ ਹੈ। ਇਹਦੇ ਨਾਲ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਮਹਿਮਾ ਦੇਣਾ ਚਾਹੁੰਦੇ ਹਾਂ, ਉਸ ਦੇ ਨਾਮ ਨੂੰ ਉੱਚਾ ਕਰਨਾ ਚਾਹੁੰਦੇ ਹਾਂ ਤੇ ਅਰਦਾਸ ਕਰਦਾ ਹਾਂ ਕਿ ਸਾਡੇ ਧਾਰੀਵਾਲ ਸ਼ਹਿਰ ਦੇ ਸਾਰੇ ਲੋਕ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹੇ। ਮੈਂ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਖੁਦਾ ਸਾਰਿਆਂ ਨੂੰ ਬਰਕਤ ਦੇਵੇ।
ਹਾਲੇਲੂਇਆ। ਅੱਜ ਸਾਰੇ ਹੀ ਗੁਰਦਾਸਪੁਰ ਦੇ ਈਸਾਈ ਭਾਈਚਾਰੇ ਵੱਲੋਂ ਧਾਰੀਵਾਲ ਦੇ ਵਿੱਚ ਸਾਰੀਆਂ ਹੀ ਮਿਸ਼ਨਾਂ, ਸਾਰੇ ਪਾਸਟਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕੱਢੀ ਗਈ। ਮੈਂ ਇਸ ਖੁਸ਼ੀ ਦੇ ਮੌਕੇ ਤੇ ਆਏ ਹੋਏ ਸਾਰੇ ਹੀ ਸਤਿਕਾਰਯੋਗ ਧਾਰਮਿਕ ਆਗੂਆਂ ਦਾ, ਰਾਜਨੀਤਿਕ ਆਗੂਆਂ ਦਾ ਅਤੇ ਆਏ ਹੋਏ ਸਾਰੇ ਹੀ ਭੈਣ ਭਰਾਵਾਂ ਦਾ ਇਸ ਸਮਾਗਮ ਵਿੱਚ ਆਉਣ ਤੇ, ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣਨ ਤੇ ਜੀ ਆਇਆਂ ਆਖਦਾ। ਸਾਰਿਆਂ ਨੂੰ ਵੱਡੇ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ।
ਦੀ ਵਿਸ਼ਾਲ ਸ਼ੋਭਾ ਯਾਤਰਾ ਇਲਾਕਾ ਧਾਰੀਵਾਲ ਦੇ ਸਾਰੇ ਸਮਾਜਿਕ ਧਾਰਮਿਕ ਲੋਕਾਂ ਦੁਆਰਾ ਔਰ ਖਾਸ ਕਰਕੇ ਕ੍ਰਿਸਚਨ ਭਾਈਚਾਰੇ ਦੁਆਰਾ ਇਲਾਕਾ ਧਾਰੀਵਾਲ ਦੇ ਵੱਖ-ਵੱਖ ਪਿੰਡਾਂ ਵੱਲੋਂ, ਵੱਖ-ਵੱਖ ਮੋਹਤਬਰ ਸਰਪੰਚਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਜਿਹੜਾ ਕ੍ਰਿਸਮਸ ਦਾ ਜਿਹੜਾ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ। ਮੈਂ ਸਾਰਿਆਂ ਨੂੰ ਕ੍ਰਿਸਮਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਸਾਲ ਪ੍ਰਭੂ ਯਿਸੂ ਮਸੀਹ ਦੇ ਅੱਗੇ ਦੁਆ ਕਰਦਾ, ਉਹਨਾਂ ਦੇ ਅੱਗੇ ਬੇਨਤੀ ਕਰਦਾ ਕਿ ਉਹ ਆਉਣ ਵਾਲਾ ਸਮਾਂ ਜਿਹੜਾ ਸਾਡਾ ਬਹੁਤ ਵਧੀਆ ਲਿਆਉਣ ਔਰ ਨਵਾਂ ਸਾਲ ਵਧੀਆ ਚੜ੍ਹੇ। ਮੈਂ ਇੱਕ ਵਾਰੀ ਸਾਰੇ ਇਲਾਕੇ ਨੂੰ ਪ੍ਰਭੂ ਯਿਸੂ ਮਸੀਹ ਦੀਆਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ। ਬਹੁਤ ਅੱਛਾ ਨਗਰ ਕੀਰਤਨ ਜਿਹੜਾ ਸਾਰਿਆਂ ਵੱਲੋਂ ਕੱਢਿਆ ਜਾ ਰਿਹਾ ਹੈਗਾ, ਸਾਰਿਆਂ ਦੀ ਪਾਰਟਿਸਿਪੇਸ਼ਨ ਹੈਗੀ। ਜੈ ਮਸੀਹ।